ਹਾਂਜੀ ਦੋਸਤੋ, ਅੱਜ ਤੁਹਾਡੇ ਲਈ ਲੈ ਕੇ ਆਏ ਆ ਆਪਾਂ ਬਹੁਤ ਹੀ ਤਕੜੀ ਵਹਿੜ। ਪਹਿਲਾਂ ਪੂਰੀ ਵੀਡੀਓ ਦੇਖੋ। ਪੂਰੇ ਚੰਗੇ ਥਣ ਲੇਵੇ ਦੀ, ਚੰਗੇ ਕੱਦ ਕਾਠ ਦੀ, ਪੂਰੀ ਠੰਡੀ ਵਹਿੜ ਆ, ਠੰਡੀ ਸੀਲ ਜਮਾ। ਏਰੀਆ ਹੈਗਾ ਆਸਾ ਬੁੱਟਰ, ਜ਼ਿਲ੍ਹਾ ਹੈਗਾ ਸ੍ਰੀ ਮੁਕਤਸਰ ਸਾਹਿਬ। ਤਾਜੀ ਸੂਈ ਆ। ਕੇਵਲ ਮੁੱਲ ਪੁੱਛਣ ਲਈ ਹੇਠਾਂ ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ ਤੁਸੀਂ। ਤੇ ਹੋਰ ਆਪਣੇ ਪਸ਼ੂਆਂ ਤੇ ਦੀਆਂ ਵੀਡੀਓ ਦੇਖਣ ਲਈ ਤੁਸੀਂ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਲਾਇਕ ਸ਼ੇਅਰ ਕਰ ਦਿਓ ਜੀ। ਤੇ ਵਹਿੜ ਤੁਸੀਂ ਦੇਖ ਸਕਦੇ ਹੋ। ਮੁੱਲ ਪੁੱਛਣ ਲਈ ਹੇਠਾਂ ਦਿੱਤੇ ਨੰਬਰ ਤੇ ਸੰਪਰਕ ਕਰੋ ਜੀ।